Vision Punjab T V ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਦੇਖ ਰਹੇ ਹੋ ਤੁਸੀਂ khabran di khabar, ਮੈਂ ਕੌਮਿਤਾ ਮਿਨਹਾਸ ਤੇ ਨਾਲ ਨੇ deepak sharma chanarthal ਜੀ।
ਹਾਂ ਜੀ, ਦੇਖ ਰਹੇ ਹੋ vision punjab tv, ਵੇਖਦੇ ਰਹੋ, ਵੇਖਣ ਵਾਲਾ ਚੈਨਲ ਹੈ।
ਬਿਲਕੁਲ ਦੀਪਕ ਜੀ, ਹੁਣ ਤੁਸੀਂ Delhi ਦਾ ਗੇੜਾ ਮਾਰ ਆਏ ਹੋ, ਕਿਉਂਕਿ ਜਦੋਂ ਸੀ ਪੀਐਮ Narendra Modi ਵੱਲੋਂ ਅਨਾਉਂਸਮੈਂਟ ਕੀਤੀ ਗਈ ਕਿ ਅਸੀਂ ਤਿੰਨ ਖੇਤੀ ਕਾਨੂੰਨ ਜਿਹੜੇ ਆ ਉਹ ਰੱਦ ਕਰਨ ਦਾ ਫੈਸਲਾ ਲੈ ਲਿਆ ਹੈ, ਉਹਨਾਂ ਨੇ ਮਾਫੀ ਵੀ ਮੰਗੀ, ਤਾਂ ਉਸੇ ਵੇਲੇ ਤੁਸੀਂ ਫਟਾਫਟ ਜਿਸ ਤਰ੍ਹਾਂ ਹੀ ਖਬਰ ਆਉਂਦੀ ਹੈ ਤੁਸੀਂ ਉਸੇ ਵੇਲੇ Delhi ਵੱਲ ਨੂੰ ਭੱਜਦੇ ਹੋ। ਤੁਸੀਂ ਸਾਨੂੰ ਰਸਤੇ 'ਚ ਜਿਹੜੇ ਸਾਰੀ ਲੀਡਰ ਕਹਿ ਲਈਏ, ਆਮ ਲੋਕ ਕਹਿ ਲਈਏ, ਉੱਥੇ ਖੁਸ਼ੀ ਮਨਾਉਣ ਜਾ ਰਹੇ ਸੀ, ਤਾਂ ਉਹ ਤੁਸੀਂ ਤਸਵੀਰਾਂ ਸਾਨੂੰ ਉਹ ਵੀ ਦਿਖਾਈਆਂ, ਰਸਤੇ ਦੀਆਂ ਦਿਖਾਈਆਂ, ਸਿੰਘੂ ਬਾਰਡਰ ਪਹੁੰਚੇ ਤੁਸੀਂ ਉੱਥੇ ਦੀਆਂ ਤਸਵੀਰਾਂ ਦਿਖਾਈਆਂ, ਆਮ ਲੋਕਾਂ ਦੀਆਂ ਦੇ ਕੀ ਉਹਨਾਂ ਦੇ ਹਾਵ ਭਾਵ ਸੀ, ਉਹਨਾਂ ਦੀ ਕੀ ਰਾਏ ਸੀ, ਤੁਸੀਂ ਉਹ ਵੀ ਸਾਰੇ ਦਰਸ਼ਕਾਂ ਨੂੰ ਦਿਖਾਈ, ਲੀਡਰਾਂ ਦਾ ਕੀ ਕਹਿਣਾ ਸੀ, ਗਾਇਕਾਂ ਦਾ ਕੀ ਕਹਿਣਾ ਸੀ। ਸੋ ਜਿਹੜੇ ਜਿਹੜੇ ਵੀ ਲੋਕਾਂ ਨੇ ਇਸ ਦੇ ਵਿੱਚ ਆਪਣੀ ਜਿਹੜਾ ਕਹਿ ਲਈਏ ਕਿ ਯੋਗਦਾਨ ਪਾਇਆ ਸੀ, ਤੁਸੀਂ ਸਭ ਦਾ ਜਿਹੜਾ ਸਾਨੂੰ ਦਿਖਾਇਆ ਕਿ ਕੀ ਮਾਹੌਲ ਹੈਗਾ ਆ, ਲੋਕੀ ਕੀ ਸੋਚਦੇ ਨੇ। ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕੈਮਰੇ ਦੇ ਲੈਂਸ ਵਿੱਚ ਅਸੀਂ ਨਹੀਂ ਜਿਹੜੇ ਦੇਖ ਪਾਉਂਦੇ, ਜਾਂ ਬਹੁਤ ਸਾਰੀ ਚੀਜ਼ਾਂ ਮਿਸ ਹੋ ਜਾਂਦੀ ਹੈ।
ਬਿਲਕੁਲ
ਤੁਸੀਂ ਉੱਥੇ ਗਏ, ਲੋਕਾਂ ਨਾਲ ਗੱਲਬਾਤ ਕੀਤੀ, ਤੇ ਹੁਣ ਤੁਸੀਂ ਇਹ ਦੱਸੋ ਕਿ ਸਾਰਾ ਮਾਹੌਲ ਕਿਵੇਂ ਦਾ ਨਜ਼ਰ ਆਇਆ, ਕਿਉਂਕਿ ਇੱਕ ਇੱਕ ਸਾਲ ਦਾ ਸੰਘਰਸ਼ ਬਹੁਤ ਲੰਬਾ ਸੰਘਰਸ਼ ਸੀ, ਸੋ ਇੱਕ ਇਤਿਹਾਸਕ ਜਿਹੜਾ ਇਹ ਹੈਗਾ, ਤੇ ਉਸ ਨੂੰ ਕਿਵੇਂ ਦੇਖਦੇ ਹੋ ਕਿ ਲੋਕਾਂ ਦਾ ਕਿਸ ਤਰੀਕੇ ਦੇ ਹਾਵ ਭਾਵ ਸੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੈਮਰੇ ਤੇ ਨਹੀਂ ਬੋਲੀਆਂ ਜਾਂਦੀਆਂ, ਜਿਹੜੀਆਂ ਅਸੀਂ ਮਹਿਸੂਸ ਕਰਦੇ ਹਾਂ।
ਕਮਤਾ ਜੀ, ਜਿੱਦਾਂ ਹੀ ਇਹ ਖਬਰ ਆਈ, ਮਤਲਬ ਜਦੋਂ ਹੀ ਇਹ ਫਲੈਸ਼ ਹੋਇਆ ਕਿ ਮੋਦੀ ਨੇ ਇਹ ਕਰਤਾ, ਤੇ ਮੈਨੂੰ ਇੱਕ ਸਾਥੀ ਦਾ ਫੋਨ ਆਉਂਦਾ ਕਿ ਐਂ ਹੋ ਗਿਆ, ਤੇ ਮੈਂ ਉਹਨੂੰ ਜਵਾਬ ਦਿੰਦਾ ਕਿ ਸਵੇਰੇ ਸਵੇਰੇ ਮਜ਼ਾਕ ਕਰਨ ਨੂੰ ਮੈਂ ਮਿਲਿਆ। ਔਰ ਉਹ ਵਿਅਕਤੀ ਮੋਦੀ ਭਗਤ ਸੀ ਜਾਂ ਬੀਜੇਪੀ ਦਾ ਹਮਾਇਤੀ ਸੀ, ਤੇ ਉਹ ਸਾਲ ਤੋਂ ਲਗਭਗ ਇੱਕ ਸਾਲ ਤੋਂ ਮੇਰੇ ਨਾਲ ਗੱਲ ਵੀ ਨਹੀਂ ਕਰਦਾ ਸੀ, ਹੈ ਨਾ, ਤੇ ਆਪਾਂ ਉਹਦੀ ਨਾਰਾਜ਼ਗੀ ਸਮਝ ਸਕਦੇ ਸੀ।
ਜੀ
ਸੋ ਉਸ ਦਿਨ ਉਹਨੇ ਫੋਨ ਕਰਕੇ ਕਿਹਾ ਕਿ ਵਧਾਈਆਂ। ਉਹ ਵਿਅਕਤੀ ਮੈਨੂੰ ਵਧਾਈਆਂ ਸ਼ਬਦ ਵਰਤਦਾ, ਤੇ ਮੈਂ ਕਹਿੰਦਾ ਕਿ ਮਜ਼ਾਕ ਕਰਨ ਤੋਂ, ਕਹਿੰਦਾ ਨਹੀਂ ਅੱਜ ਗੁਰਪੁਰਬ ਵਾਲੇ ਦਿਨ ਮੈਂ ਝੂਠ ਬੋਲੂੰਗਾ ਕਿ ਹੋ ਗਿਆ।
ਜੀ
ਤੇ ਉਸ ਤੋਂ ਬਾਅਦ ਵੀ ਮੈਂ ਕ੍ਰਾਸ ਚੈੱਕ ਕੀਤਾ,
ਹੂੰ
ਕਿਉਂਕਿ ਵਿਸ਼ਵਾਸ ਖੋ ਚੁੱਕੀ ਆ ਬੀਜੇਪੀ ਆਪਣਾ। ਮੈਂ ਕ੍ਰਾਸ ਚੈੱਕ ਕੀਤਾ, ਤੇ ਜਦੋਂ ਚੈੱਕ ਕਰਨ ਤੋਂ ਬਾਅਦ ਮਤਲਬ ਮੈਂ ਮੇਰੇ ਸਾਹਮਣੇ ਉਹ ਖਬਰ ਦਿਖ ਰਹੀ ਹੈ, ਤੇ ਉਹ ਮੇਰੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਨੇ, ਮਤਲਬ ਮੇਰੀ ਅੱਖਾਂ 'ਚ ਹੰਝੂ ਆਉਂਦੇ ਨੇ। ਮੇਰੀ ਮਾਂ ਪੁੱਛਦੀ ਹੈ ਕੀ ਹੋ ਗਿਆ, ਮੇਰੀ ਘਰ ਵਾਲੀ ਪੁੱਛਦੀ ਹੈ, ਤੇ ਅਸੀਂ ਤਿੰਨੇ ਜੱਫੀ ਪਾ ਕੇ ਰੋਂਦੇ ਹਾਂ। ਤੇ ਮੈਂ ਪਹਿਲੀ ਵਾਰ ਫਿਰ Facebook ਤੇ ਲਾਈਵ ਹੋਇਆ, ਜਿਹੜਾ ਵਿਜ਼ਨ ਤੇ ਤੁਸੀਂ ਚਲਾਇਆ ਵੀ, ਕਿ ਮੈਂ ਜ਼ਿੰਦਗੀ 'ਚ ਕਦੇ ਲਾਈਵ ਨਹੀਂ ਹੋਇਆ ਸੀ, ਉਸ ਦਿਨ ਮੈਂ ਲਾਈਵ ਵੀ ਹੋਇਆ। ਤੇ ਉਸ ਤੋਂ ਬਾਅਦ ਜਦੇ ਆਪਾਂ ਟੀਮ ਲੈ ਕੇ Delhi ਨੂੰ ਨਿਕਲੇ, ਇੱਥੋਂ ਲੈ ਕੇ Delhi ਪਹੁੰਚਣ ਤੱਕ, ਸ਼ੰਭੂ ਬਾਰਡਰ ਤੇ ਐਂਟਰੀ ਕਰਨ, ਸ਼ੰਭੂ ਕੁੰਡਲੀ ਬਾਰਡਰ ਤੇ ਐਂਟਰ ਕਰਨ ਤੱਕ ਹਰ ਥਾਂ ਚਾਅ ਸੀ, ਹਰ ਥਾਂ ਖੁਸ਼ੀ ਸੀ, ਢੋਲ ਵੱਜ ਰਹੇ ਸੀ, ਕਾਰਾਂ ਦੇ ਡੀਜ਼ੇ ਲਾਏ ਸੀ, ਲੋਕ ਮਠਿਆਈਆਂ ਵੰਡ ਰਹੇ ਸੀ, ਹਰਿਆਣਾ ਦੇ ਲੋਕ ਸੜਕਾਂ ਤੇ ਖੜ੍ਹ ਕੇ ਤਾੜੀਆਂ ਮਾਰ ਰਹੇ ਸੀ, ਗੱਡੀਆਂ ਨੂੰ ਬਾਏ ਬਾਏ ਕਰ ਰਹੇ ਸੀ।
ਬਿਲਕੁਲ।
ਸੋ ਪੂਰਾ ਜਸ਼ਨ ਸੀ ਇੱਕ ਤਰ੍ਹਾਂ ਨਾਲ। ਜਿਹਨੂੰ ਜਿੰਨਾ ਸਮਝ ਆਈ, ਜੋ ਕਰ ਸਕਿਆ ਉਵੇਂ ਭੱਜ ਕੇ ਸੜਕਾਂ ਤੇ ਆਇਆ, ਮਿਲੇ ਟੋਲ ਪਲਾਜ਼ਿਆਂ ਤੇ, ਉਹੀ ਤਾਂ ਖੁਸ਼ੀਆਂ ਸੀ, ਸਾਰਾ ਕੁਝ। ਪਰ ਜਿੱਦਾਂ ਹੀ ਗੱਡੀ ਸਾਡੀ ਅੰਦੋਲਨ 'ਚ ਦਾਖਲ ਹੋਈ, ਬਿਲਕੁਲ ਸ਼ਾਂਤੀ, ਬਿਲਕੁਲ ਸਨਾਟਾ, ਬਿਲਕੁਲ ਠਹਿਰਾਵ।
ਕੋਈ ਹਲਚਲ ਨਹੀਂ।
ਹਾਂ, ਖੁਸ਼ੀ ਸੀ, ਚਿਹਰਿਆਂ ਤੇ ਨੁਹਾਰ ਸੀ, ਚਾਨਣ ਸੀ, ਉੱਠ ਕੇ ਗਲੇ ਮਿਲਦੇ ਸੀ, ਵਧਾਈ ਦਿੰਦੇ ਸੀ ਤੇ ਫਿਰ ਆਪਣੀਆਂ ਕੁਰਸੀਆਂ, ਮੰਜਿਆਂ ਤੇ, ਥੜਿਆਂ ਤੇ, ਗੱਦਿਆਂ ਤੇ ਉਵੇਂ ਬੈਠ ਜਾਂਦੇ ਸੀ। ਸੋ ਫਿਰ ਕੈਮਰੇ ਤੋਂ ਬਿਨਾਂ ਜਿਨ੍ਹਾਂ ਨਾਲ ਗੱਲ ਹੋਈ, ਅਸੀਂ ਕਿਹਾ ਬਜ਼ੁਰਗੋ ਕਿ ਮੋਦੀ ਤਾਂ ਕਹਿੰਦਾ ਕਿ ਜਾਓ ਘਰਾਂ ਨੂੰ, ਕਿ ਚਲੀਏ ਫਿਰ, ਕਿਉਂ ਜਾਈਏ ਭਾਈ, ਅਰੇ ਵਾਪਸ ਥੋੜਾ ਹੋਏ ਨੇ, ਉਹ ਤਾਂ ਬਥੇਰਾ ਕੁਝ ਬੋਲ ਦਿੰਦਾ।
ਹੂੰ
ਸੋ ਆਮ ਵਿਅਕਤੀ ਜਿਹਨੂੰ ਕਹਿੰਦੇ, ਜਿਹਨੇ ਅੱਖਰ ਨਹੀਂ ਪੜ੍ਹਿਆ, ਜਿਹਨੂੰ ਕਹਿੰਦੇ ਸੀ ਕਿ ਇਹ ਤਾਂ ਨਕਲੀ ਕਿਸਾਨ ਹੈ, ਇਹ ਤਾਂ ਅੱਤਵਾਦੀ ਹੈ, ਇਹ ਮਾਓਵਾਦੀ, ਇਹ ਚੀਨੀ, ਇਹ ਪਾਕਿਸਤਾਨੀ, ਉੱਥੇ ਆਮ ਜਿਹੜੇ ਉਹ ਸਧਾਰਨ ਮਿੱਟੀ 'ਚ ਰਹਿ ਕੇ ਕੰਮ ਕਰਨ ਵਾਲੇ ਬਜ਼ੁਰਗ, ਮਾਵਾਂ, ਭੈਣਾਂ, ਬੀਬੀਆਂ ਉਹ ਬੈਠੇ ਸੀ ਜਿਹੜੇ, ਉਹ ਕਹਿੰਦੇ ਨਾ ਨਾ ਇਹਦੇ ਪਰ ਭਰੋਸਾ ਨਹੀਂ ਭਾਈ।
ਬਿਲਕੁਲ। ਹੂੰ
ਉਹ ਤਾਂ ਮੈਂ ਕਹਿੰਦੇ ਦਸ ਵਾਰ ਕਾਪੀ, ਇੱਕ ਬਾਬਾ ਕਹਿੰਦਾ ਮੈਂ ਦਸ ਵਾਰ ਆਪਣੀ ਕਾਪੀ ਬੈਂਕ 'ਚ ਜਾ ਕੇ ਅਪਡੇਟ ਕਰਾਇਆ, ਮੇਰੇ ਤਾਂ ਪੰਦਰਾਂ ਲੱਖ ਨਹੀਂ ਦਿੱਤੇ ਨੇ। ਸੋ ਕਹਿੰਦਾ ਮੈਂ ਕਿਉਂ ਉਹਦੇ ਪਰ ਭਰੋਸਾ ਕਰਾਂ। ਸੋ ਇਸ ਲਈ ਤੰਜ ਕੱਸਣੇ ਵੀ ਆਉਂਦੇ ਨੇ ਹੁਣ। ਸੋ ਕਹਿੰਦੇ ਕਿ ਜਿਹੜਾ ਕਦਮ ਕਦਮ ਤੇ ਝੂਠ ਬੋਲਿਆ, ਪੰਦਰਾਂ ਲੱਖ ਦਵਾਂਗੇ ਉਹ ਨਹੀਂ ਆਇਆ, ਜਿਹੜਾ ਕਹਿੰਦਾ ਸੀ ਕਿ ਦੇਸ਼ ਨਹੀਂ ਵਿਕਨੇ ਦੂੰਗਾ, ਸਾਰਾ ਦੇਸ਼ ਪ੍ਰਾਈਵੇਟਕਰਨ ਕਰਤਾ, ਜਿਹੜਾ ਕਹਿੰਦਾ ਸੀ ਵਿਕਾਸ ਉਹ ਨਹੀਂ ਆਇਆ, ਅੱਛੇ ਦਿਨ ਆਏ ਨਹੀਂ। ਸੋ ਇਸ ਲਈ ਕਹਿੰਦੇ ਜਿਹਨੇ ਗੱਲ ਗੱਲ ਤੇ ਝੂਠ ਬੋਲੀ, ਨੋਟਬੰਦੀ ਰਾਤ ਨੂੰ, ਜੀ ਐਸ ਟੀ ਲਿਆਂਦੀ ਅਚਨਚੇਤ, ਮੋਹਰਾਂ ਬਿੱਲਾਂ ਦੇ ਉੱਤੇ ਰਾਤ ਨੂੰ, ਸੈਸ਼ਨ ਰਾਤ ਨੂੰ ਚਲਾ ਕੇ ਕਿਸੇ ਨੂੰ ਹਟਾਉਣਾ, ਕੱਢਣਾ, ਲਾਉਣਾ, ਉਹ ਰਾਤਾਂ ਨੂੰ ਮੁੱਖ ਮੰਤਰੀ ਰਾਜਪਾਲ ਠਾਲ ਕੇ। ਸੋ ਉਸ ਲਈ ਕਹਿੰਦੇ ਕਿ ਉਹ ਸਾਰਾ ਕੁਝ ਜਿਹੜਾ ਵਿਅਕਤੀ ਕਰਦਾ ਉਹਦੇ ਹੁਣ ਬੋਲਾਂ ਤੇ ਵੀ ਭਰੋਸਾ ਨਹੀਂ। ਕਮਤਾ ਜੀ, ਪ੍ਰਧਾਨ ਮੰਤਰੀ ਕਹੇ ਦੇਸ਼ ਦਾ, ਦੇਸ਼ ਦਾ ਪ੍ਰਧਾਨ ਮੰਤਰੀ ਸਰਮੌਰ ਹਸਤੀ ਰਾਸ਼ਟਰ ਨੂੰ ਸੰਬੋਧਨ ਕਰੇ ਤੇ ਕਿਸਾਨ ਕਹਿਣ, ਆਵਾਮ ਕਹੇ, ਦੇਸ਼ ਵਾਸੀ ਕਹਿਣ ਕਿ ਉਹਦੇ ਬੋਲਾਂ ਤੇ ਭਰੋਸਾ ਨਹੀਂ।
ਕਿ ਸਾਨੂੰ ਭਰੋਸਾ ਨਹੀਂ ਹੈ, ਮਤਲਬ ਵਿਸ਼ਵਾਸ ਗਵਾ ਚੁੱਕੀ ਹੈ ਬੀਜੇਪੀ।
ਉੱਥੇ ਸਾਰੇ ਅੰਦੋਲਨ 'ਚ ਅੰਦੋਲਨ ਜਿੱਤਣ ਦੀ, ਮੋਦੀ ਦੇ ਝੁਕਣ ਦੀ, ਮੋਦੀ ਦੇ ਟੁੱਟਣ ਦੀ, ਬਿਖਰਨ ਦੀ ਖੁਸ਼ੀ ਸੀ, ਪਰ ਕਾਹਲ ਨਹੀਂ ਸੀ। ਜਿਹੜੇ ਕਹਿੰਦੇ ਸੀ ਇਹੀ ਨੈਸ਼ਨਲ ਟੀਵੀ, ਇਹੀ ਬੀਜੇਪੀ ਦੇ ਬੁਲਾਰੇ, ਇਹੀ ਇਹਨਾਂ ਦੀ ਪਾਰਟੀ ਦੇ ਵਰਕਰ ਕਿ ਤਾਂ ਅੱਕ ਚੁੱਕੇ ਨੇ, ਇਹ ਤਾਂ ਗਿਣਤੀ 'ਚ ਰਹਿ ਗਏ, ਇਹ ਤਾਂ ਉੱਥੋਂ ਭੱਜਣਾ ਚਾਹੁੰਦੇ ਨੇ, ਛੱਡ ਕੇ ਚਲੇ ਗਏ ਜੀ, ਥੋੜ੍ਹੇ ਰਹਿ ਗਏ ਜੀ। ਉਹ ਕਹਿੰਦੇ ਕੋਈ ਕਾਹਲ ਨਹੀਂ ਬਾਈ, ਜਾਣਾ ਹੀ ਨਹੀਂ ਅਜੇ ਤਾਂ, ਜੀਓ ਨਹੀਂ ਕਰਦਾ ਜਾਣ ਨੂੰ ਹੁਣ ਤਾਂ, ਐਂ ਕਿਵੇਂ ਚੱਲ ਜਾਂਗੇ, ਅਜੇ ਕਿੰਨੇ ਮਸਲੇ ਖੜੇ ਨੇ। ਸੋ ਇਸ ਲਈ ਉੱਥੇ ਕਿਸੇ ਨੇ ਕੌਮਤਾ ਜੀ, ਅਸੀਂ ਬਾਰ-ਬਾਰ ਆਪਣੇ ਚੈਨਲ ਤੇ ਵੀ ਉਹ ਪਹਿਲੂ ਦਿਖਾਇਆ ਕਿ ਤਰਪਾਲਾਂ ਗੰਦੀਆਂ ਸੀ, ਟਰੈਕਟਰ ਟਰਾਲੀਆਂ ਤੇ ਬੰਨੇ ਹੋਈ ਤਰਪਾਲਾਂ ਦੇ ਉੱਤੇ ਮਿੱਟੀ ਸੀ, ਅੰਦਰ ਬਿਸਤਰੇ ਸਾਫ਼ ਸੀ, ਜਿਹੜੇ ਰੋਜ਼ ਝੜਦੇ ਸੀ, ਰੋਜ਼ ਵਿਛਦੇ ਸੀ, ਉਸੇ ਤਰ੍ਹਾਂ ਫਿਰ ਵਿਛੇ ਸੀ, ਚੁੱਲ੍ਹੇ ਉਵੇਂ ਹੀ ਮਗ ਰਹੇ ਸੀ, ਲੱਕੜਾਂ ਉਵੇਂ ਹੀ ਰੱਖੀਆਂ ਸੀ, ਆਟਾ ਉਵੇਂ ਹੀ ਗੁੰਨਿਆ ਸੀ, ਦਾਲਾਂ ਉਵੇਂ ਹੀ ਦੇਗ ਚੜੀ ਸੀ, ਲੰਗਰ ਉਵੇਂ ਹੀ ਤਿਆਰ ਸੀ। ਸੋ ਇਸ ਲਈ ਕਿਸੇ ਨੇ ਆਪਣਾ ਸਮਾਨ ਸਮੇਟ ਕੇ ਟਰੈਲੀ 'ਚ ਨਹੀਂ ਰੱਖਿਆ, ਕਿਸੇ ਨੇ ਬੱਸ ਕੰਨੀ ਨਹੀਂ ਦੇਖਿਆ, ਕਿਸੇ ਨੇ ਪਿੰਡ ਜਾਣ ਵਾਲਿਆਂ ਨੂੰ ਫੋਨ ਨਹੀਂ ਕੀਤਾ ਕਿ ਅਸੀਂ ਆ ਰਹੇ ਹਾਂ, ਕੁਛ ਨਹੀਂ। ਕਹਿੰਦੇ ਜਦੋਂ ਕਾਨੂੰਨ ਉਸੇ ਰਾਜ ਸਭਾ ਲੋਕ ਸਭਾ 'ਚ ਪਾਸ ਕਰਕੇ ਜਿਵੇਂ ਬਣਾਏ ਸੀ ਉਵੇਂ ਰੱਦ ਨਹੀਂ ਕਰਦੇ, ਤਦ ਤੱਕ ਜਾਣ ਦਾ ਕੋਈ ਮਸਲਾ ਨਹੀਂ। ਦੂਸਰਾ, ਜਥੇਬੰਦੀਆਂ ਅਗਵਾਈ ਕਰ ਰਹੀਆਂ ਕਹਿੰਦੇ ਸਾਡੀ,
ਜੀ।
ਜਥੇਬੰਦੀਆਂ ਦੇ ਸੱਦੇ ਤੇ ਆਏ ਆ, ਜਥੇਬੰਦੀਆਂ ਦੇ ਕਹਿਣ ਤੇ ਜਾਵਾਂਗੇ। ਆਹ ਇੱਕ ਬਹੁਤ ਬੜੀ। ਸੋ ਬਾਹਰੋਂ ਬੈਠ ਕੇ ਕਈਆਂ ਨੇ ਸਵਾਲ ਖੜੇ ਕੀਤੇ, ਜਿਹੜੇ ਉੱਥੇ ਜਾ ਕੇ ਆਏ ਉਹ ਖੁੱਲ੍ਹ ਕੇ ਨਾਲ ਨੇ, ਬਾਰ-ਬਾਰ ਜਥੇਬੰਦੀਆਂ ਦੀ ਕਾਲ ਤੇ ਜਾਂਦੇ ਨੇ, ਕਿਤੇ ਵੀ ਧਰਨੇ ਦੀ ਕਾਲ ਆਉਂਦੀ ਸੀ ਧਰਨੇ ਲਾਉਂਦੇ ਨੇ, ਪਰ ਕੁਝ ਜਥੇਬੰਦੀਆਂ ਤੇ ਸਵਾਲ ਵੀ ਕਰਦੇ ਰਹੇ ਨੇ। ਪਰ ਉੱਥੇ ਜਿਹੜੀ ਧਿਰ ਬੈਠੀ ਆ ਉਹ ਸੰਗਠਿਤ ਧਿਰਾਂ ਬੈਠੀਆਂ ਸੀ, ਉਹ ਮਿੱਟੀ ਨੂੰ ਅਪਣਾਈਆਂ ਹੋਈਆਂ, ਸੂਬੇ ਨੂੰ ਅਪਣਾਈਆਂ ਹੋਈਆਂ, Punjab, ਹਰਿਆਣਾ, ਯੂਪੀ, ਹਿਮਾਚਲ, ਰਾਜਸਥਾਨ ਹੈ, ਬੰਗਾਲ, ਉਹ ਸਾਰੇ ਤਰ੍ਹਾਂ ਤੋਂ ਕਿਸੇ ਦਾ ਕਣ ਤੇ ਕਿਸੇ ਦੀ ਮੁੱਠੀ ਤੇ ਕਿਸੇ ਦੀ ਬੋਰੀ ਭਰ ਸਾਰਿਆਂ ਦਾ ਸਮਰਥਨ ਸੀ। ਸੋ ਉਹ ਸਾਰੇ ਰੂਪ 'ਚ ਬੈਠੇ ਕਹਿੰਦੇ ਜਦੋਂ ਜਥੇਬੰਦੀਆਂ ਕਹਿਣਗੀਆਂ ਕਿ ਹੁਣ ਸਾਰੇ ਮਸਲੇ ਹੱਲ ਹੋ ਗਏ ਫਿਰ ਜਾਵਾਂਗੇ। ਇਸ ਲਈ ਉੱਥੇ ਉਵੇਂ ਹੀ ਸਬਰ ਹੈ, ਉਵੇਂ ਹੀ ਸੰਤੋਖ ਹੈ, ਉਵੇਂ ਹੀ ਸ਼ਾਂਤੀ ਹੈ ਤੇ ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਆ ਛੱਬੀ ਤਰੀਕ ਨੂੰ ਇੱਕ ਸਾਲ ਪੂਰਾ ਹੋ ਜਾਣਾ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਇੱਕ ਸਾਲ ਇੱਕ ਮਹੀਨਾ ਚੜ੍ਹ ਜਾਣਾ। ਜਦੋਂ ਕਹਿਣਗੇ, ਕਹਿੰਦੇ ਰਾਸ਼ਨ ਤਾਂ ਅਜੇ ਵੀ ਭਰਿਆ ਪਿਆ, ਹੋਰ ਆ ਜਾਊਗਾ।
ਬਿਲਕੁਲ
ਸੋ ਇਸ ਲਈ ਇਹ ਬੜਾ ਮਸਲਾ ਸੀਗਾ ਕਿ ਸਰਕਾਰਾਂ ਸਮਝੇ ਨਹੀਂ ਪਾਈਆਂ ਕਿ ਅਸੀਂ ਇਹਨਾਂ ਨੂੰ ਕਿਉਂ ਨਹੀਂ ਕਮਜ਼ੋਰ ਕਰ ਸਕੇ, ਕਿਉਂ ਨਹੀਂ ਤੋੜ ਸਕੇ, ਕਿਉਂ ਨਹੀਂ ਝੁਕਾ ਸਕੇ। ਆਖਰ ਸਰਕਾਰ ਝੁਕੀ, ਸਰਕਾਰ ਟੁੱਟੀ, ਸਰਕਾਰ ਮੰਨੀ। ਔਰ ਮੈਨੂੰ ਲੱਗਦਾ ਕਿ ਆਹ ਬੁੱਧਵਾਰ ਨੂੰ ਬਕਾਇਦਾ ਕੈਬਨਿਟ ਦੀ ਬੈਠਕ ਜਿਹੜੀ ਕੇਂਦਰ ਦੀ ਹੋਣ ਜਾ ਰਹੀ ਆ, ਲਗਭਗ ਤੈਅ ਹੈ। ਉਸ ਦਿਨ ਨੋਟੀਫਿਕੇਸ਼ਨ ਆਏਗਾ, ਉਸ ਦਿਨ ਉਹਦੇ ਵਿੱਚ ਮਤਾ ਆਏਗਾ, ਉਹ ਮਤਾ ਲੋਕ ਸਭਾ 'ਚ ਜਾਏਗਾ। ਉਨੱਤੀ ਨੂੰ ਮੇਰੇ ਖਿਆਲ ਸ਼ਰਧਾਂਜਲੀਆਂ ਦੇ ਕੇ ਸਾਰਿਆਂ ਨੇ ਤੀਹ, ਕਿਉਂਕਿ ਜੇ ਮੋਦੀ ਨੇ ਆਪਣੇ ਬੋਲ ਇਹ ਪਗਾਉਣੇ ਨੇ, ਬਾਬੇ ਨਾਨਕ ਦੇ ਪ੍ਰਕਾਸ਼ ਦਿਹਾੜੇ ਤੇ ਸੰਗਤ ਨਾਲ ਸਾਂਝੇ ਕੀਤੇ ਬੋਲ ਪਗਾਉਣੇ ਪੈਣੇ, ਨਹੀਂ ਇਸ ਦਰਗਾਹ 'ਚ ਤਾਂ ਮੁਕਤੀ ਮਿਲਣੀ ਨਹੀਂ, ਉੱਪਰ ਵਾਲੀ ਦਰਗਾਹ 'ਚ ਵੀ ਥਾਂ ਨਹੀਂ ਮਿਲਣੀ। ਸੋ ਇਸ ਲਈ ਉਸ ਦੇ ਉੱਤੇ ਉਹਨੂੰ ਪਹਿਰਾ ਦੇਣ ਲਈ ਫਿਰ ਤੀਹ ਤਰੀਕ ਉਹਨੇ ਕਿਹਾ ਬਾਰ-ਬਾਰ ਕਿ ਇਸੇ ਮਹੀਨੇ ਦੇ ਅਖੀਰ ਦੇ ਵਿੱਚ ਅਸੀਂ ਸੈਸ਼ਨ ਬੁਲਾ ਕੇ ਉਹ 'ਚ ਰੱਦ ਕਰਾਂਗੇ। ਸੋ ਇਸ ਮਹੀਨੇ ਦੇ ਦੋ ਦਿਨ ਬਣਦੇ ਨੇ ਸੈਸ਼ਨ ਦੇ, ਉਨੱਤੀ ਜਾਂ ਤੀਹ, ਫਿਰ ਤੀਹ ਤਰੀਕ ਨੂੰ ਲਿਆਉਣਾ ਪੈਣਾ ਤੇ ਉੱਥੋਂ ਰੱਦ ਕਰਨਾ ਪੈਣਾ, ਤੋਂ ਬਾਅਦ ਰਾਸ਼ਟਰਪਤੀ ਕੋਲ ਜਾਣਗੇ, ਮੋਹਰ ਲੱਗਣਗੇ, ਫਿਰ ਉਸ ਤੋਂ ਬਾਅਦ ਵਾਲੇ ਮਸਲੇ ਅਜੇ ਖੜੇ ਨੇ, ਫਿਰ ਵਾਪਸੀ ਬਾਰੇ ਸੋਚਿਆ ਜਾਏ।
ਬਿਲਕੁਲ ਬਿਲਕੁਲ। ਦੀਪਕ ਜੀ, ਤੁਸੀਂ Delhi ਦਾ ਸਾਰਾ ਜਿਹੜਾ ਮਾਹੌਲ ਦੱਸਿਆ ਕਿ ਉੱਥੇ ਬਾਰਡਰਾਂ ਤੇ ਕਿਹੋ ਜਿਹਾ ਮਾਹੌਲ ਸੀਗਾ। ਸੋ ਇੱਕ ਚੀਜ਼ ਹੋਰ ਖਾਸ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਸੀ ਜਿਹੜੇ ਜਿਹੜੇ ਕਿਸੇ ਤਰੀਕੇ ਨਾਲ ਕੋਈ ਆਪਣਾ ਯੋਗਦਾਨ ਨਹੀਂ ਸੀ ਦੇ ਪਾ ਰਹੇ। ਉਹ ਕਹਿੰਦੇ ਸੀ ਕਿ ਸਾਡੇ ਸਾਡਾ ਪੋਸੀਬਲ ਨਹੀਂ ਹੈਗਾ, ਜਾਂ ਸਾਡੀ ਯੂਨੀਅਨ ਜਿਹੜੀਆਂ, ਜਾਂ ਸਾਡੇ ਜਿਹੜੇ ਅਸੀਂ ਕਹਿ ਲਈਏ ਕਿ ਜਿਹੜੇ ਇਹੋ ਜਿਹੇ ਕਾਰੋਬਾਰੀ ਸੀ ਕਿ ਨਹੀਂ ਅਸੀਂ ਆਪਣੇ ਕੰਮ ਨਹੀਂ ਬੰਦ ਕਰ ਸਕਦੇ। ਪਰ ਜਿਨ੍ਹਾਂ ਦਾ ਕੋਈ ਕੰਸਰਨ ਨਹੀਂ ਸੀਗਾ, ਉਹਨਾਂ ਨੇ ਵੀ ਉਸ ਦਿਨ ਜਿਹੜੀਆਂ ਉਹ ਮੁਬਾਰਕਾਂ ਦਿੱਤੀਆਂ।
ਖੁਸ਼ੀਆਂ ਖੁਸ਼ੀਆਂ ਮਨਾਈ
ਉਹਨਾਂ ਨੇ ਵੀ ਕਿਹਾ ਕਿ ਤੁਸੀਂ ਬਹੁਤ ਸੰਘਰਸ਼ ਕਰ ਰਹੇ ਸੀ। ਅਸੀਂ ਕਹਿ ਲਈਏ ਕਿ ਪੱਤਰਕਾਰ ਭਾਈਚਾਰੇ ਨੇ ਵੀ ਇਸ ਵਿੱਚ ਬਹੁਤ ਸੰਘਰਸ਼ ਕੀਤਾ, ਕਿਉਂਕਿ ਉਹ ਉਹ ਵੀ ਉੱਥੇ ਜਿਸ ਤਰੀਕੇ ਨਾਲ ਉੱਥੇ ਲੋਕ ਡਟੇ ਹੋਏ ਸਨ, ਕਿਸਾਨ ਡਟੇ ਹੋਏ ਸਨ, ਸੰਘਰਸ਼ਕਾਰੀ ਡਟੇ ਹੋਏ ਸਨ, ਤਾਂ ਉਸੇ ਤਰੀਕੇ ਨਾਲ ਉਹ ਵੀ ਡਟੇ ਹੋਏ ਸਨ।
ਜੀ, ਬਿਲਕੁਲ
ਦਿਨ ਰਾਤ ਉਹਨਾਂ ਨੇ ਵੀ ਕਵਰੇਜ ਕੀਤੀ, ਤਾਂ ਉਹਨਾਂ ਨੂੰ ਵੀ ਵਧਾਈਆਂ ਜਿਹੜੀਆਂ ਮਿਲ ਰਹੀਆਂ ਸੀ।
ਬਿਲਕੁਲ
ਸੋ ਚੰਡੀਗੜ੍ਹ ਦਾ ਮਾਹੌਲ ਜੇ ਅਸੀਂ ਦੇਖਿਆ ਉਦੋਂ, ਤਾਂ ਚੰਡੀਗੜ੍ਹ ਦੇ ਚੌਂਕਾਂ ਦੇ ਵਿੱਚ ਆਮ ਲੋਕ ਵੀ ਜਿਹੜੇ ਖੜੇ ਹੁੰਦੇ ਸੀਗੇ, ਕਿਉਂਕਿ ਚੰਡੀਗੜ੍ਹ ਇੱਕ ਅਜਿਹਾ ਸ਼ਹਿਰ ਆ ਜਿਹਦੇ ਵਿੱਚ ਕੋਈ ਕਿਸੇ ਚੀਜ਼ ਦਾ ਕੋਈ ਖਾਸਾ ਅਸਰ ਦੇਖਣ ਨੂੰ ਨਹੀਂ ਮਿਲਦਾ ਜਿਹੜਾ ਬਿਲਕੁਲ, ਪਰ kisan andolan ਦਾ ਅਸਰ ਲਗਾਤਾਰ ਦਿਖ ਰਿਹਾ ਸੀ।
ਨਹੀਂ ਮਿਲਦਾ, ਪਰ ਇਸ ਵਾਰ ਬਹੁਤ ਦਿਖਿਆ,
ਲਗਾਤਾਰ ਲੋਕ ਵੱਖ-ਵੱਖ ਚੌਂਕਾਂ ਤੇ, ਕੋਈ ਇੱਕ ਬੰਦਾ, ਕੋਈ ਦੋ, ਕੋਈ ਤਿੰਨ, ਕੋਈ ਚਾਰ, ਤੇ ਕਿਤੇ ਕਿਤੇ ਵੀਹ ਵੀਹ ਤੇ ਕਿਤੇ ਕਿਤੇ ਸੌ ਸੌ ਲੋਕ ਖੜੇ ਸੀਗੇ।
ਕਿਤੇ ਵੀਹ ਵੀਹ ਸੌ ਸੌ,
ਸੋ ਉਸ ਦਿਨ ਉਹ ਜਿਹੜੀ ਰੌਣਕ ਆ ਉੱਥੇ ਵੀ ਨਜ਼ਰ ਆਈ, ਕਿਉਂਕਿ ਉਹਨਾਂ ਦੀ ਵੀ ਇੱਕ ਜਿੱਤ ਸੀ।
ਬਿਲਕੁਲ
ਚੰਡੀਗੜ੍ਹ ਦੇ ਆਮ ਲੋਕ ਉਹ ਵੀ ਉੱਥੇ ਪਹੁੰਚੇ।
ਉਹ ਵੀ ਹਰ ਇੱਕ ਜਿਸ ਤਰੀਕੇ ਨਾਲ ਅਸੀਂ ਦੇਖਿਆ, ਤੁਸੀਂ ਕੈਮਰੇ ਦੇ ਵਿੱਚ ਨਜ਼ਰ ਆਇਆ ਕਿ Delhi ਦੇ ਲੋਕ ਜਦ ਲੰਘ ਰਹੇ ਸੀ ਤਾਂ ਉਹ ਮੁਬਾਰਕਾਂ ਦੇ ਰਹੇ ਸੀ।
ਦੇ ਰਹੇ ਸੀ,
ਸੋ ਉਹੀ ਤਸਵੀਰਾਂ ਚੰਡੀਗੜ੍ਹ ਵਿੱਚ ਵੀ ਨਜ਼ਰ ਆਈਆਂ, ਜਦੋਂ ਲੋਕ ਲੰਘ ਰਹੇ ਸੀ ਗੱਡੀਆਂ ਦੇ ਵਿੱਚੋਂ ਤਾਂ ਉਹ ਵਧਾਈਆਂ ਦੇ ਰਹੇ ਸੀਗੇ।
ਬਿਲਕੁਲ ਵਧਾਈਆਂ ਦੇ ਰਹੇ ਸੀ। ਹੂੰ
ਸੋ ਇਹ ਇੱਕ ਇੱਕ ਪੜਾਅ ਦੀ ਜਿੱਤ ਹੈ। ਜਿਵੇਂ ਤੁਸੀਂ ਕਿਹਾ ਕਿ ਅਜੇ ਹੋਰ ਬਹੁਤ ਮਸਲੇ ਨੇ, ਕਿਉਂਕਿ ਬਾਰ-ਬਾਰ ਜਿਹੜਾ ਮਸਲਾ ਇਹ ਉੱਠ ਰਿਹਾ ਹੈ ਕਿ ਇਹ ਸਿਰਫ ਤਿੰਨ ਖੇਤੀ ਕਾਨੂੰਨ ਰੱਦ ਕਰਨ ਦਾ ਐਲਾਨ ਹੋਇਆ, ਇਸ ਦੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਹੋਰ ਬਹੁਤ ਸਾਰੇ ਮਸਲੇ ਰੱਖੇ ਗਏ ਸੀ, ਚਾਹੇ ਉਹ ਐਮਐਸਪੀ ਦਾ ਮਸਲਾ ਹੋਵੇ, ਚਾਹੇ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਮਸਲਾ ਹੋਵੇ।
ਜੀ।
ਸੋ ਹੁਣ ਉਹਦੇ ਲਈ ਅੱਗੇ ਕੀ ਰਣਨੀਤੀ ਰਹੂਗੀ? ਕਿਉਂਕਿ ਇਹ ਇੱਕ ਮੰਨਿਆ ਜਾ ਰਿਹਾ ਹੈ ਕਿ ਅਸੀਂ ਠੀਕ ਹੈ, ਸਾਡੀ ਇੱਕ ਜਿੱਤ ਹੋਈ ਹੈ ਇਸ ਤੇ, ਕਿਉਂਕਿ ਉਸ ਸਰਕਾਰ ਉਹ ਸਰਕਾਰ ਝੁਕੀ ਹੈ ਜਿਹਨੇ ਅੱਜ ਤੱਕ ਝੁਕਣਾ ਸਿੱਖਿਆ ਨਹੀਂ ਸੀਗਾ, ਜਿਹਨੇ ਕਿਹਾ ਕਿ ਜਿਹੜਾ ਮਰਜ਼ੀ ਪ੍ਰਦਰਸ਼ਨ ਕਰ ਰਿਹਾ ਹੈ, ਛੋਟੇ ਛੋਟੇ ਵਰਗ ਦੱਸਿਆ ਜਾਂਦਾ ਸੀਗਾ।
ਕਮਿਤਾ
ਸੋ ਇੱਕ ਛੋਟੀ ਜਿਹੀ ਜਿੱਤ ਇਸ ਨੂੰ ਮੰਨਦੇ ਆ, ਜਾਂ ਬਹੁਤ ਵੱਡਾ ਸੰਘਰਸ਼ ਸੀ, ਪਰ ਅੱਗੇ ਹੋਰ ਬਹੁਤ ਚੁਣੌਤੀਆਂ ਨੇ। ਜਿਵੇਂ ਸਾਰੇ ਲੀਡਰ ਵੀ ਕਹਿੰਦੇ ਨੇ ਕਿ ਅੱਗੇ ਹੋਰ ਬਹੁਤ ਚੁਣੌਤੀਆਂ ਹੈਗੀਆਂ ਨੇ, ਕਿਉਂਕਿ ਲੀਡਰ ਜੇ ਇੱਕ ਗੱਲ ਤੇ ਝੁਕੇ ਨੇ ਤਾਂ ਹੋਰ ਚਾਰ ਗੱਲਾਂ ਦੇ ਵਿੱਚ ਦੇਸ਼ ਵਾਸੀਆਂ ਨੂੰ ਕਿੱਥੇ ਉਹਨਾਂ ਨੇ ਫਸਾਉਣਾ ਹੈ, ਕਿੱਥੇ ਉਹਨਾਂ ਨੇ ਆਪਣੀਆਂ ਮੰਗਾਂ ਕਿਸ ਤਰੀਕੇ ਨਾਲ ਪੂਰੀਆਂ ਕਰਨੀਆਂ, ਆਪਣੇ ਮਨ ਆਈਆਂ ਕਿਵੇਂ ਪੂਰੀਆਂ ਕਰਨੀਆਂ, ਉਹਨਾਂ ਨੇ ਹੋਰ ਰਣਨੀਤੀਆਂ ਵੀ ਬਣਾਈਆਂ ਹੋਣਗੀਆਂ।
ਕਮਿਤਾ ਜੀ, ਜਿੱਥੋਂ ਤੱਕ ਸਰਕਾਰ ਨੇ ਆਪਣਾ ਅਕਸ ਬਣਾਇਆ ਸੀ ਜਾਂ ਮੋਦੀ ਨੇ ਆਪਣਾ ਅਕਸ ਬਣਾਇਆ ਕਿ ਮੈਂ ਝੁਕਦਾ ਨਹੀਂ ਗਾ, ਚਾਹੇ ਗੁਜਰਾਤ ਦਾ ਮੇਰਾ ਕਾਰਜਕਾਲ ਹੋਵੇ ਤੇ ਚਾਹੇ ਕੇਂਦਰ ਵਾਲਾ ਕਾਰਜਕਾਲ ਹੋਵੇ। ਮੈਂ ਅਕਸਰ ਸ਼ਾਇਦ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ ਉਹ ਕਿ ਜਿਸ ਦਿਨ ਫੈਸਲਾ ਲਿਆ ਮੋਦੀ ਨੇ, ਉਸ ਦਿਨ ਪੰਜ ਸੌ ਬਵੰਜਵਾਂ ਪ੍ਰਕਾਸ਼ ਪੁਰਬ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ। Narendra Modi ਦੇ ਤੁਸੀਂ ਆ ਪੰਜ ਸਾਲ ਪਿਛਲੇ ਲਾ ਲਓ, ਤਿੰਨ ਸਾਲ ਆਹ ਲਾ ਲਓ, ਅੱਠ ਸਾਲ, ਪੰਜ ਸਾਲ ਵਾਜਪਾਈ ਵਾਲੇ ਲਾ ਲਓ, ਤੇਰਾਂ ਸਾਲ ਹੈਂ, ਉੱਥੇ ਗੁਜਰਾਤ ਵਾਲਾ ਵੀ ਲਾ ਲਓ, ਸਾਰਾ ਕੁਝ ਮਿਲਾ ਕੇ ਪੱਚੀ ਸਾਲ, ਤੀਹ ਸਾਲ, ਤੀਹ ਸਾਲ ਦਾ ਇਤਿਹਾਸ ਹੈ ਕਿ ਅਸੀਂ ਤੀਹ ਸਾਲਾਂ 'ਚ ਨਹੀਂ ਝੁਕੇ। ਪੰਜ ਸੌ ਬਵੰਜਵਾਂ ਪ੍ਰਕਾਸ਼ ਦਿਹਾੜਾ ਬਾਬੇ ਨਾਨਕ ਤੋਂ ਲੈ ਕੇ ਆ ਅੱਜ ਦਾ ਦਿਨ, ਮਤਲਬ Punjab ਦਾ, ਸਿੱਖ ਕੌਮ ਦਾ, ਇਸ ਮਿੱਟੀ ਦਾ, ਹੈਂ, ਇਸ ਇਸ ਖਿੱਤੇ ਦਾ ਪੰਜ ਸੌ ਬਵੰਜਾ ਸਾਲਾਂ ਦਾ ਇਤਿਹਾਸ ਹੈ ਜਿਹੜਾ ਕਦੇ ਹਾਰਿਆ ਨਹੀਂ। ਸੋ ਪੰਜ ਸੌ ਬਵੰਜਾ ਸਾਲਾਂ ਦੇ ਮੂਹਰੇ ਤੀਹ ਸਾਲ ਫਿਰ ਕਿਵੇਂ ਖੜਦਾ?
ਬਿਲਕੁਲ
ਉਹਨੇ ਟੁੱਟਣਾ ਹੀ ਸੀ, ਉਹਨੇ ਹਾਰਨਾ ਹੀ ਸੀ। ਉਸ ਸਮੇਂ ਵੀ ਬਾਬੇ ਨਾਨਕ ਨੇ ਉਸ ਸਮੇਂ ਦੀ ਸਰਕਾਰ ਨੂੰ ਜਦੋਂ ਬੰਗਾਰਿਆ ਸੀ, ਹੈਂ, ਤਾਂ ਬਾਬਰ ਨੂੰ ਜਾਬਰ ਕਿਹਾ ਸੀ। ਸੋ ਜਦ ਜਦ ਜਾਬਰ ਸਰਕਾਰਾਂ ਆਉਣਗੀਆਂ ਤਾਂ ਤਾਂ ਬਾਬੇ ਨਾਨਕ ਦੇ ਬੱਚੇ ਅੱਗੇ ਆਉਣਗੇ। ਸੋ ਉਹ ਉਹ ਬੱਚੇ ਉਸੇ ਲੀਹ ਤੇ ਚੱਲਣ ਵਾਲੇ ਨੇ। ਸੋ ਉਸੇ ਲੀਹ ਤੇ Punjab ਅੱਜ ਕਹਿਣ ਜੋਗਾ ਹੈ, ਹਰਿਆਣਾ ਅੱਜ ਕਹਿਣ ਜੋਗਾ ਹੈ, ਦੇਸ਼ ਅੱਜ ਕਹਿਣ ਜੋਗਾ ਹੈ ਕਿ ਅਸੀਂ ਆਪਣੇ ਗੁਰੂਆਂ, ਪੀਰਾਂ, ਸ਼ਹੀਦਾਂ ਦੇ ਰਾਹ ਦੇ ਉੱਤੇ ਤੁਰੇ ਹਾਂ, ਉਸ ਰਾਹ ਨੂੰ ਅਸੀਂ ਦਾਗ ਨਹੀਂ ਲੱਗਣ ਦਿੱਤਾ, ਉਸ ਚਾਦਰ ਨੂੰ ਦਾਗ ਨਹੀਂ ਲੱਗਣ ਦਿੱਤਾ, ਉਸੇ ਆਜ਼ਾਦੀ ਘੁਲਾਟੀਆਂ ਦੇ ਰਾਹ ਤੇ ਤੁਰ ਕੇ ਫਿਰ ਜਿੱਤੇ ਹਾਂ। ਸੋ ਇਸ ਲਈ ਅਗਲੀ ਪੀੜ੍ਹੀ ਨੂੰ ਉਹ ਵਿਰਾਸਤ ਦੇ ਕੇ ਹੀ ਜਾ ਰਹੇ ਹਾਂ ਕਿ ਆਪਾਂ ਸੱਚ ਲਈ ਲੜਨਾ ਤੇ ਜਿੱਤਣਾ।
ਬਿਲਕੁਲ
ਦੂਸਰੀ ਗੱਲ, ਜਿਹੜੀਆਂ ਹੁਣ ਚੁਣੌਤੀਆਂ ਨੇ, ਬਿਲਕੁਲ ਦਰੁਸਤ ਹੈ ਜੀ ਤੁਹਾਡੀ ਗੱਲ। ਇੱਕ ਕਹਾਵਤ ਆਮ ਤੌਰ ਤੇ ਚੱਲਦੀ ਆ ਕਿ ਇੱਕ ਬੰਦਾ ਜਦੋਂ ਗੁਨਾਹਗਾਰ ਸਾਬਤ ਹੋ ਗਿਆ ਤਦ ਉਹਦੇ ਮੂਹਰੇ ਦੋ ਸ਼ਰਤਾਂ ਰੱਖੀਆਂ ਜਾਂਦੀਆਂ ਕਿ ਭਾਈ ਤੈਨੂੰ ਸਜ਼ਾ ਇੱਕ ਮਿਲਣੀ ਆ, ਦੋਵਾਂ ਚੋਂ ਜਿਹੜੀ ਮਰਜ਼ੀ ਚੁਣ ਲਾ, ਜਾਂ ਤਾਂ ਸੌ ਗੰਢੇ ਖਾ ਲੈ, ਪਿਆਜ਼ ਹੈ ਨਾ, ਅੱਜ ਦੇ ਨਿਆਣਿਆਂ ਨੂੰ ਸ਼ਾਇਦ ਪਤਾ ਨਾ, ਗੰਢੇ ਖਾ ਲੈ, ਜਾਂ ਫਿਰ ਸੌ ਕੌੜੇ ਮਾਰ ਲੈਣੇ। ਉਹਨੂੰ ਲੱਗਾ ਕਿ ਯਾਰ ਕੌੜੇ ਤਾਂ ਬਹੁਤ ਸੱਟ ਲੱਗਣਗੇ ਕਿ ਮੇਰੀ ਪਿੱਠ ਤੇ ਜਦ ਪੈਣਗੇ, ਚੱਲ ਮੈਂ ਪਿਆਜ਼ ਖਾ ਲੈਂਦਾ। ਉਹ ਕਹਿੰਦਾ ਠੀਕ ਹੈ ਜੀ, ਮੈਨੂੰ ਗੰਢੇ ਖਾਣੇ ਮਨਜ਼ੂਰ ਨੇ।
ਉਹ ਪੰਜ ਗੰਢੇ ਨਹੀਂ ਖਾ ਹੋਏ, ਅੱਖਾਂ 'ਚੋਂ ਵੀ ਪਾਣੀ, ਗਲੇ 'ਚੋਂ ਵੀ, ਪਿਆਜ਼ ਖਾਣਾ ਆਸਾਨ ਹੈ, ਸੋ ਕੱਚਾ ਪਿਆਜ਼। ਸੋ ਜੇ ਪੰਜ ਸੱਤ ਖਾਦੇ, ਦਸ ਖਾਦੇ, ਔਖੇ ਭਾਰੇ ਹੋ ਕੇ ਨਹੀਂ ਖਾ ਹੋਏ, ਕਹਿੰਦਾ ਠੀਕ ਹੈ ਜੀ, ਫਿਰ ਹੁਣ ਮੇਰੇ ਕੌੜੇ ਮਾਰ ਲਓ। ਸੋ ਗੰਢੇ ਵੀ ਖਾਦੇ ਤੇ ਹੁਣ ਕੌੜੇ ਵੀ ਖਾਦੇ।
ਕੌੜੇ ਵੀ ਖਾਧੇ।
ਦੋਏ ਪਾਸੇ ਪਹਿਲਾਂ ਬੀਜੇਪੀ ਨੂੰ ਘਰਾਂ 'ਚ ਵੀ ਵਾੜਿਆ, ਹੈਲੀਕਾਪਟਰ ਵੀ ਉਤਰਨ ਤੋਂ ਰੋਕਤੇ ਹੈ, ਉਹਨਾਂ ਦੇ ਘਰਾਂ ਦੇ ਅੰਦਰ ਵੀ ਵਾੜਤਾ, ਉਹਨਾਂ ਨੂੰ ਬੰਦ ਕਰਤਾ, ਉਹਨਾਂ ਦੇ ਪ੍ਰਦਰਸ਼ਨ ਕੀਤੇ, ਕੰਮ ਨਹੀਂ ਹੁੰਦਾ, ਇੱਥੇ ਤੱਕ ਤਾਂ ਪਜਾਮੇ ਤੱਕ ਫਟੇ, ਵਿਚਾਰਿਆਂ ਨੂੰ ਭੱਜਣਾ ਪਿਆ ਲੀਰੋ ਲੀਰ ਕੱਪੜਿਆਂ 'ਚ। ਸੋ ਉਹ ਸਾਰਾ ਕੁਝ ਵੀ ਕਰਵਾ ਲਿਆ, ਗੰਢੇ ਵੀ ਖਾ ਲਏ ਤੇ ਛਿੱਤਰ ਵੀ ਖਾ ਲਏ। ਸੋ ਦੋਏ ਕੰਮ ਫਿਰ ਬਾਅਦ 'ਚੋਂ ਹੁਣ ਉਹ ਪਿੱਟਦੇ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਇੱਥੇ ਅਸੀਂ ਆਡਾ ਲੈਂਦੇ ਰਹੇ ਕਿ ਹਮਾਰਾ ਲੀਡਰ ਝੁਕੇਗਾ ਨਹੀਂ, ਛੱਪਨ ਇੰਚ ਛਾਤੀ ਵਾਲਾ ਹੈ, ਉਹ ਤੇ ਉਹ ਮਿੰਟ 'ਚ ਇਕੱਲਾ ਹੀ ਆ ਕੇ ਕਹਿ ਗਿਆ। ਪਰ ਸਵਾਲ ਇੱਥੇ ਵੀ ਖੜਾ ਬੜਾ, ਮਤਲਬ ਕਿ ਇਹ ਕੋਸ਼ਿਸ਼ ਲੱਗੀ ਕਿ Narendra Modi ਹੋਰਾਂ ਨੇ ਜਦੋਂ ਫੈਸਲਾ ਸੁਣਾਇਆ ਕਿ ਉਹਨਾਂ ਨੇ ਸਾਰੀਆਂ ਧਿਰਾਂ ਨੂੰ ਬਾਹਰ ਕਰਕੇ ਕੋਸ਼ਿਸ਼ ਕੀਤੀ ਕਿ ਕੋਈ ਕ੍ਰੈਡਿਟ ਨਾ ਲੈ ਜਾਵੇ ਜਾਂ ਮੇਰੇ ਹੀ ਚਿਹਰੇ ਤੇ ਆਵੇ, ਹੁਣ ਮੈਂ ਇਹਨੂੰ ਵੀ ਵੋਟ ਬੈਂਕ ਵਜੋਂ ਵਰਤਾਂ, ਇਸ ਨੂੰ ਪੋਜ਼ਿਟਿਵ ਲਓ, ਨੈਗੇਟਿਵ ਲਓ। ਪਰ ਇੱਥੇ ਵੀ ਲੋਕਤੰਤਰ ਦਾ ਕਤਲ ਨਜ਼ਰ ਆਇਆ ਕਵਿਤਾ ਜੀ। ਕਾਨੂੰਨ ਕਾਨੂੰਨ ਵਾਪਸ ਇੱਕ ਵਿਅਕਤੀ ਲੈ ਸਕਦਾ? ਕਾਨੂੰਨ ਕੈਬਨਿਟ ਦੇ ਵਿੱਚੋਂ ਹੋ ਕੇ ਜਾਂਦੇ ਨੇ, ਫਿਰ ਸੰਸਦ ਜਾਂਦੇ ਨੇ। ਇਹਦਾ ਮਤਲਬ ਬਣਾਏ ਵੀ ਤੁਸੀਂ ਇਕੱਲਿਆਂ ਨੇ ਸੀ, ਰੱਦ ਵੀ ਤੁਸੀਂ ਇਕੱਲੇ ਕਰ ਰਹੇ ਹੋ। ਹੁਣ ਕੈਬਨਿਟ 'ਚ ਬਾਅਦ 'ਚੋਂ ਆਉਣਾ, ਪਹਿਲਾਂ ਤੁਸੀਂ ਐਲਾਨ ਕਰਤਾ, ਮਤਲਬ ਫਿਰ ਲੋਕਤੰਤਰ ਕਿੱਥੇ ਆ? ਸੋ ਲੋਕਤੰਤਰ ਤੁਸੀਂ ਪੜਾਅ ਦਰ ਪੜਾਅ ਤੇ ਮਾਰ ਰਹੇ ਹੋ। ਪਰ ਜਿਹੜਾ ਸਵਾਲ ਖੜਾ ਇੱਥੋਂ, ਜਦੋਂ Punjab ਤੋਂ ਅੰਦੋਲਨ ਤੁਰਿਆ, ਹਰਿਆਣਾ ਜਦੋਂ ਨਾਲ ਸ਼ਾਮਲ ਹੋਇਆ, ਜਦੋਂ ਹੋਰ ਸੂਬੇ ਆਏ, ਤਾਂ ਮੰਗਾਂ ਸੀ ਤਿੰਨ ਖੇਤੀ ਕਾਨੂੰਨ ਵਾਪਸ ਕਰੋ, ਐਮਐਸਪੀ ਨੂੰ ਲਾਗੂ ਕਰੋ, ਐ ਬਿਜਲੀ ਸੋਧ ਬਿੱਲ ਨੂੰ ਰੱਦ ਕਰੋ, ਉਹ ਨਹੀਂ ਲਿਆਉਣਾ ਚਾਹੀਦਾ, ਤੇ ਪਰਾਲੀ ਵਾਲੇ ਮਸਲੇ ਤੇ ਜੁਰਮਾਨਾ ਵਾਪਸ ਲਓ। ਸੋ ਕੁੱਲ ਤੌਰ ਦੇ ਉੱਤੇ ਤਿੰਨ ਕਾਨੂੰਨ ਤੇ ਤਿੰਨ ਚੀਜ਼ਾਂ, ਇਹ ਛੇ ਮੰਗਾਂ ਸੀ। ਇਹਨਾਂ ਛੇਆਂ ਦੇ ਵਿੱਚੋਂ ਤਿੰਨ ਕਾਨੂੰਨ ਅਗਲਾ ਕਹਿੰਦਾ ਮੈਂ ਵਾਪਸ ਕਰ ਰਹੀ, ਤੁਹਾਡੀ ਮੁੱਖ ਮੰਗ ਸੀ, ਗੱਲ ਖਤਮ। ਐਮਐਸਪੀ ਬਹੁਤ ਵੱਡਾ ਮਸਲਾ। ਜਿਹੜਾ Punjab ਦਾ ਵਿਅਕਤੀ ਇਹ ਸਮਝਦਾ ਹੈ ਜਾਂ ਹਰਿਆਣਾ ਦਾ ਵਿਅਕਤੀ ਇਹ ਸਮਝਦਾ ਕਿ ਆਪਾਂ ਨੂੰ ਕੀ ਲੈਣਾ, ਆਪਾਂ ਨੂੰ ਦੋ ਫਸਲਾਂ ਤੇ ਮਿਲਦੀਆਂ, ਗਲਤ ਹੈ। ਤੇਈ ਫਸਲਾਂ ਤੇ ਜੇਕਰ ਐਮਐਸਪੀ ਮਿਲੇਗੀ ਤਾਂ Punjab ਦੀ ਆਰਥਿਕਤਾ ਵੀ ਮਜ਼ਬੂਤ ਹੁੰਦੀ ਆ, ਹਰਿਆਣਾ ਦੀ ਆਰਥਿਕਤਾ ਵੀ ਮਜ਼ਬੂਤ ਹੁੰਦੀ ਆ, ਦੇਸ਼ ਦਾ ਸਾਰਾ ਕਿਸਾਨ ਵੀ ਮਜ਼ਬੂਤ ਹੁੰਦਾ।
ਹੋਰਨਾਂ ਸੂਬਿਆਂ ਦੇ ਵੀ
ਸੋ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੂੰ ਪਤਾ ਹੀ Delhi ਆ ਕੇ ਲੱਗਿਆ, ਜਿਹੜੇ ਸੂਬਿਆਂ ਨੂੰ, ਕਿ ਅੱਛਾ ਐਮਐਸਪੀ ਵੀ ਹੈਗੀ ਆ, ਬੰਗਾਲ ਵਰਗੇ ਸੂਬੇ ਸਾਨੂੰ ਪੁੱਛ ਰਹੇ ਸੀ ਅੱਛਾ ਇਹ ਵੀ ਕੀ ਹੋਤਾ ਹੈ।
ਐਮਐਸਪੀ ਹੈਗੀ ਹੈ,
ਸੋ ਉੱਥੋਂ ਹੈ ਕਿ ਐਮਐਸਪੀ ਪੂਰੇ ਦੇਸ਼ ਲਈ, ਕਿਸਾਨ ਕਹਿੰਦੇ, ਜਥੇਬੰਦੀਆਂ ਕਹਿੰਦੀਆਂ ਉਦਣ ਤੱਕ। ਫਿਰ ਉਹ ਤੋਂ ਬਾਅਦ ਬਿਜਲੀ ਸੋਧ ਵਾਲਾ ਪਿਛਲੀ ਵਾਰ ਆਪਾਂ ਗੱਲ ਕੀਤੀ ਸੀ ਕਿ ਪਿਛਲੇ ਸੈਸ਼ਨ 'ਚ ਇਹਨਾਂ ਨੇ ਨੋਟ ਕਰ ਲਿਆ ਸੀ ਕਿ ਇਨਵੇਂ ਨੰਬਰ ਤੇ ਬਿੱਲ ਲਿਆਉਣਾ, ਪਰ ਲਿਆਂਦਾ ਨਹੀਂ ਹੈ। ਉਹ ਬਿਜਲੀ ਉਹਨੂੰ ਰੋਕਣਾ, ਉਹ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਨਹੀਂ ਆਉਣ ਦੇਣਗੇ, ਉਹ ਉਹ ਫੈਸਲਾ ਕਰਨ ਕਿ ਨਹੀਂ ਆਏਗਾ। ਪਰਾਲੀ ਵਾਲੇ ਤੇ ਕਿਹਾ ਸੀ ਕਿ ਕਿਸਾਨਾਂ ਨੂੰ ਬਾਹਰ ਕਰ ਦਾਂਗੇ ਉਸ ਜੁਰਮਾਨੇ 'ਚੋਂ, ਵਾਅਦਾ ਹੋ ਗਿਆ ਸੀ ਮੀਟਿੰਗਾਂ ਦੇ ਵਿੱਚ, ਪਰ ਇਹਨਾਂ ਨੇ ਸ਼ਰਾਰਤ ਕੀਤੀ ਕਿ ਉੱਥੇ ਬਾਹਰ ਕਰਨ ਦੀ ਬਜਾਏ ਲਿਖਤਾ ਕਿ ਕਿਸਾਨਾਂ ਨੂੰ ਜੇ ਲੋੜ ਹੋਵੇ ਤਾਂ ਜੁਰਮਾਨਾ ਹੋ ਸਕਦਾ, ਜੁਰਮਾਨੇ ਦਾ ਇਹ ਘਟਦਾ ਕਿ ਕਿੰਨਾ ਹੈ, ਹਾਂ ਨਹੀਂ ਯਕੀਨ ਕਰਦੇ।
ਇਸ ਲਈ ਲੋਕ ਯਕੀਨ ਨਹੀਂ ਕਰਦੇ ਬੀਜੇਪੀ ਦਾ।
ਸੋ ਇਸ ਲਈ ਉਹ ਮਸਲੇ ਖੜੇ ਨੇ। ਪਰ ਜਦੋਂ ਅੰਦੋਲਨ ਸ਼ੁਰੂ ਹੋਇਆ ਉਹ ਤੋਂ ਬਾਅਦ ਕੁਝ ਮਸਲੇ ਖੜੇ ਹੋਏ।
ਔਰ ਇਹ ਇਤਿਹਾਸ ਗਵਾਹ ਹੈ ਕਿ ਉਹ ਮਸਲੇ ਫਿਰ ਅੰਦੋਲਨ ਖਤਮ ਹੋਣ ਦੇ ਨਾਲ ਨਿਬੜਨੇ ਹੁੰਦੇ ਨੇ। ਪਰਚੇ ਦਰਜ ਕੀਤੇ ਹਰਿਆਣਾ ਦੇ ਵਿੱਚ, Punjab ਨੇ ਚਾਹੇ ਬੇਸ਼ੱਕ ਕਹਿਤਾ, Punjab 'ਚ ਵੀ ਦਰਜ ਹੋਈ, ਚੰਨੀ ਨੇ ਕਹਿਤਾ ਮੈਂ ਸਾਰੇ ਪਰਚੇ ਰੱਦ ਕਰਦਾ।
ਬਿਲਕੁਲ।
ਹਰਿਆਣਾ ਦੇ ਵਿੱਚ ਹੈ, ਫਿਰ ਬੰਗਾਲ ਦੇ ਵਿੱਚ ਹੈ, ਫਿਰ ਯੂਪੀ ਦੇ ਵਿੱਚ, ਫਿਰ Delhi ਪੁਲਿਸ ਨੇ, ਫਿਰ ਹੋਰ ਸੂਬਿਆਂ ਦੇ ਵਿੱਚ ਕਿਸਾਨਾਂ ਤੇ ਕਿੰਨੇ ਪਰਚੇ ਦਰਜ, ਗੁਜਰਾਤ ਤੱਕ ਪਰਚੇ ਦਰਜ।
Delhi ਦੇ ਵਿੱਚ।
ਸੋ ਇਸ ਲਈ ਗ੍ਰਹਿ ਮੰਤਰਾਲਾ ਇੱਕ ਹੁਕਮ ਨਾਲ, ਇੱਕ ਬੋਲ ਨਾਲ ਉਹ ਸਾਰੇ ਪਰਚੇ ਰੱਦ ਹੋ ਸਕਦੇ ਨੇ। ਸੋ ਕਿਸਾਨਾਂ ਨੇ ਹੁਣ ਉਹੀ ਨੀਤੀ ਅਪਣਾਈ। ਜਦੋਂ ਗੱਲਬਾਤ ਦੋ ਪਾਸ਼ੀ ਚੱਲ ਰਹੀ ਸੀ, ਦੋ ਧਿਰਾਂ 'ਚ ਚੱਲ ਰਹੀ ਸੀ, ਬਾਰਾਂ ਬੈਠਕਾਂ ਦੋ ਧਿਰਾਂ 'ਚ ਹੋਈਆਂ, ਸਰਕਾਰ ਬਨਾਮ ਸੰਗਠਨ, ਤੇ ਫੈਸਲਾ ਮੋਦੀ ਜੀ ਇਕੱਲੇ ਆ ਕੇ ਸੁਣਾਉਂਦੇ ਨੇ। ਇਹਦਾ ਮਤਲਬ ਉਹ ਹੁਣ ਮੀਟਿੰਗ ਤੋਂ ਭੱਜ ਰਹੇ ਨੇ, ਸਾਹਮਣਾ ਕਰਨ ਤੋਂ ਭੱਜ ਰਹੇ ਨੇ, ਅੱਖ ਮਿਲਾਉਣ ਤੋਂ ਭੱਜ ਰਹੇ ਨੇ। ਸੋ ਇਸ ਲਈ ਕਹਿੰਦੇ ਕਿ ਮੈਂ ਕਹਿਤਾ ਤੇ ਹੁਣ ਤੁਸੀਂ ਜਾਓ। ਉਹ ਕਹਿੰਦੇ ਨਾ ਨਾ ਨਾ, ਜਿਵੇਂ ਤੂੰ ਕਿਹਾ ਉਵੇਂ ਅਸੀਂ ਕਹਿੰਦੇ ਹਾਂ। ਹੁਣ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਨਾਲ ਚਿੱਠੀ ਲਿਖੀ ਆ, ਪਰ ਉਹ ਚਿੱਠੀ ਉਹਨੂੰ ਨਹੀਂ ਭੇਜ ਰਹੇ, ਖੁੱਲੀ ਲਿਖ ਰਹੇ ਨੇ, ਮੀਡੀਆ ਛੱਡਤੀ। ਜਿਵੇਂ ਉਹਨੇ ਇਕੱਲੇ ਨੇ ਫੈਸਲਾ ਸੁਣਾਤਾ, ਉਵੇਂ ਇਹਨਾਂ ਨੇ ਵੀ ਸੁਣਾਤਾ। ਹੁਣ ਚਿੱਠੀ ਲਿਖੀ, ਚਿੱਠੀ 'ਚ ਛੇ ਨੁਕਤੇ ਲਿਖੇ ਨੇ। ਕਿਆ ਛੇ ਕੰਮ ਤਿੰਨ ਖੇਤੀ ਕਾਨੂੰਨ ਵਾਪਸ ਲੈਣ ਤੋਂ ਬਾਅਦ ਆ ਛੇ ਕੰਮ ਕਰੋ, ਫਿਰ ਆਪਣਾ ਝੋਲੇ ਚੱਕਾਂਗੇ, ਫਿਰ ਆਪਣੇ ਟੈਂਟ ਸਮੇਟਾਂਗੇ, ਫਿਰ ਆਪਣੀਆਂ ਟਰੈਲੀਆਂ, ਟਰੈਕਟਰ ਟਰੈਲੀਆਂ ਪਿੰਡਾਂ ਨੂੰ ਮੋੜਾਂਗੇ। ਪਹਿਲਾਂ ਛੇ ਕੰਮ ਕਰੋ। ਪਹਿਲਾ ਕੰਮ ਉਹਦੇ ਵਿੱਚ ਐਮਐਸਪੀ ਹੈ, ਦੂਸਰਾ ਉਹਦੇ ਵਿੱਚ ਬਿਜਲੀ ਸੋਧ ਵਾਲਾ, ਤੀਸਰਾ ਉਹਦੇ ਵਿੱਚ ਪਰਾਲੀ ਨੂੰ ਜੁਰਮਾਨੇ ਵਾਲਾ, ਚੌਥਾ ਉਹਦੇ ਵਿੱਚ ਲਖੀਮਪੁਰ ਖੀਰੀ ਵਾਲਾ ਕਿ ਉੱਥੇ ਮੰਤਰੀ ਦਾ ਅਸਤੀਫਾ ਹੈ ਤੇ ਉਹਨੂੰ ਬਰਖਾਸਤ ਕਰੋ, ਉਹਨੂੰ ਅੰਦਰ ਕਰੋ, ਉਹਦੇ ਉੱਪਰ ਕਾਰਵਾਈ ਕਰੋ।
ਜੀ ਹੂੰ
ਉਹ ਉਸ ਤੋਂ ਬਾਅਦ ਫਿਰ ਜਿਹੜੇ ਪਰਚੇ ਨੇ, ਜਿਹੜਾ ਸਮਾਨ ਜ਼ਬਤ ਹੈ, ਕਿਸ ਦਾ ਮੋਬਾਈਲ ਹੈ, ਕਿਸ ਦਾ ਮੋਟਰਸਾਈਕਲ ਹੈ, ਕਿਸ ਦੀ ਕਾਰ ਹੈ, ਕਿਸ ਦਾ ਟਰੈਕਟਰ ਟਰੈਲੀ ਹੈ, ਕਿਸ ਦਾ ਹੋਰ ਹੈ, ਉਹ ਸਾਰਾ ਜ਼ਬਤ ਹੈ, ਉਹ ਛੱਡੋ ਤੇ ਜਿੰਨਿਆਂ ਤੇ ਪਰਚੇ ਦਰਜ ਨੇ ਉਹ ਰੱਦ ਕਰੋ। ਫਿਰ ਸਭ ਤੋਂ ਵੱਡਾ ਜਿਹੜਾ ਛੇਵਾਂ ਹੈ ਉਹ ਹੈ ਜਿਹੜੇ ਕਿਸਾਨ ਸ਼ਹੀਦ ਹੋਏ, ਉਹਨਾਂ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਦਾ ਪੁਨਰਵਾਸ, ਉਹਨਾਂ ਦੇ ਲਈ ਮੁਆਵਜ਼ਾ, ਕੋਈ ਯੋਜਨਾ, ਕੋਈ ਰਾਹਤ ਰਾਸ਼ੀ, ਕੋਈ ਉਹਨਾਂ ਦੇ ਬੱਚਿਆਂ ਦੇ ਭਵਿੱਖ ਦੇ ਲਈ ਕੁਝ, ਉਹਦੇ ਲਈ।
ਜੀ
ਸੋ ਆਹ ਛੇ ਪ੍ਰਮੁੱਖ ਮੰਗਾਂ ਨੇ। ਇਹ ਤੋਂ ਬਿਨਾਂ ਤਿੰਨ ਕਾਨੂੰਨ ਵਾਪਸ ਲੈਣ ਤੋਂ ਬਾਅਦ ਇਹ ਛੇ ਮਸਲਿਆਂ ਦੇ ਉੱਤੇ ਜਦੋਂ ਤੱਕ ਸਰਕਾਰ ਨਹੀਂ ਕੁਝ ਕਰਦੀ, ਐਮਐਸਪੀ ਤੇ ਕਿਹਾ ਪ੍ਰਧਾਨ ਮੰਤਰੀ ਨੇ ਕਮੇਟੀ ਬਣਾ ਦਿਆਂਗਾ ਤੇ ਕਮੇਟੀ 'ਚ ਕਿਸਾਨ ਵੀ ਹੋਣਗੇ, ਮਾਹਰ ਵੀ ਹੋਣਗੇ, ਰਾਜਨੀਤਿਕ ਧਿਰਾਂ ਵੀ ਹੋਣਗੀਆਂ, ਸੂਬਿਆਂ ਦੇ ਮੰਤਰੀ ਵੀ ਹੋਣਗੇ, ਪਰ ਸਮਾਂ ਨਹੀਂ ਦੱਸਿਆ ਕਮੇਟੀ ਬਣੋਗੀ ਬਣੇਗੀ ਕਦੇ ਤਾਂ ਐਮਐਸਪੀ ਲਾਗੂ ਕਦੋਂ ਹੋਏਗੀ, ਇੱਕ ਮਹੀਨਾ, ਦੋ ਮਹੀਨੇ ਅਤੇ ਦਸ ਸਾਲ ਤੁਸੀਂ ਕੰਮੇ ਨਾ ਕਰੋ। ਸਵਾਮੀਨਾਥਨ ਦੀ ਰਿਪੋਰਟ ਹੁਣ ਤੱਕ ਰੁਲੇ ਰਹੀ ਹੈ ਨਾ। ਸੋ ਇਸ ਲਈ ਕਹਿੰਦੇ ਸਮਾਂ ਹੱਦ ਤੈਅ ਹੋਵੇ ਕਿ ਐਮਐਸਪੀ ਦਿਆਂਗੇ ਜਨਾਬ, ਆਹ ਕਮੇਟੀ ਦੇ ਮੈਂਬਰ ਹੋਣਗੇ ਔਰ ਇੱਕ ਮਹੀਨੇ 'ਚ ਇਹਦਾ ਰੂਪ ਸਾਹਮਣੇ ਆ ਜਾਏਗਾ। ਠੀਕ ਹੈ, ਕਹਿੰਦੇ ਫਿਰ ਮੰਨ ਲਾਂਗੇ। ਸੋ ਇਸ ਲਈ ਉਸ ਢੰਗ ਦੇ ਉੱਤੇ ਹੁਣ ਤੈਅ ਹੈ ਕਿ ਇਹਨਾਂ ਨੇ ਖੁੱਲੀ ਚਿੱਠੀ ਲਿਖ ਕੇ ਛੱਡਤਾ, ਮੀਟਿੰਗ ਕਰਨੀ ਪਏਗੀ, ਇੱਕ ਨਹੀਂ ਦੋ ਨਹੀਂ, ਮੀਟਿੰਗ ਹੋ ਕੇ ਰਹੇਗੀ। ਮੀਟਿੰਗ ਤੋਂ ਬਾਅਦ ਹੀ ਇਹ ਫੈਸਲਾ ਨਿਬੜਨਾ ਤੇ ਉਹ ਤੋਂ ਬਾਅਦ ਹੀ ਜਥੇਬੰਦੀਆਂ ਆਉਣ ਵਾਲੀ ਸੋਚਣਗੀਆਂ। ਸੋ ਇਸ ਲਈ ਸਰਕਾਰ ਮੂਹਰੇ ਉਹਨਾਂ ਨੇ ਸ਼ੀਸ਼ੇ ਦੇ ਰੂਪ 'ਚ ਚਿੱਠੀ ਰੱਖਤੀ ਆ, ਕਿਆ ਕਰੋ ਜੀ, ਕੋਈ ਕਹਾਣੀ ਸਾਨੂੰ ਵਾਪਸ ਜਾਣ।
ਬਿਲਕੁਲ ਦੀਪਕ ਜੀ, ਇਹ ਤਾਂ ਜਿਵੇਂ ਪਹਿਲਾਂ ਵੀ ਕਿਹਾ ਕਿ ਇੱਕ ਜਿੱਤ ਹੋਈ ਆ, ਜੇ ਹੋਰ ਬਹੁਤ ਸੰਘਰਸ਼ ਲੜਨੇ ਪੈਣਗੇ। ਉਹ ਵੀ ਲੋਕ ਨੇ ਜਿਹੜੇ ਵਿਦੇਸ਼ਾਂ ਤੋਂ ਆ ਰਹੇ ਨੇ, ਜਿਨ੍ਹਾਂ ਨੇ ਬਹੁਤ ਮਦਦ ਕੀਤੀ, ਉਹਨਾਂ ਨੂੰ ਏਅਰਪੋਰਟਾਂ ਤੋਂ ਵਾਪਸ ਮੋੜਿਆ ਜਾ ਰਿਹਾ। ਸੋ ਮਸਲੇ ਉਹ ਵੀ ਹੈਗੇ ਨੇ।
ਹੁਣ ਮਸਲਾ ਇਹ ਹੈ ਕਿ ਇੱਕ Punjab ਦੀ ਸਿਆਸਤ ਦਾ ਮੰਨਿਆ ਜਾ ਰਿਹਾ ਸੀ ਕਿ Punjab ਦੀ ਸਿਆਸਤ ਦੇ ਵਿੱਚ ਖਾਸਾ ਇਸ ਦਾ ਅਸਰ ਹੋਏਗਾ, ਕਿਉਂਕਿ ਸਿਆਸੀ ਲੀਡਰ ਜਿਹੜੇ ਉਹ ਵੀ ਚਾਹੁੰਦੇ ਸੀ ਕਿ ਅੰਦੋਲਨ ਪਹਿਲਾਂ ਨਾ ਖਤਮ ਹੋਏ, ਕਿਉਂਕਿ ਕਿਸਾਨ ਲੀਡਰ, ਜ਼ਿਆਦਾਤਰ ਕਿਸਾਨ ਲੀਡਰਾਂ ਦਾ ਇਹ ਕਹਿਣਾ ਸੀ ਕਿ ਜਦੋਂ ਤੱਕ ਅਸੀਂ ਇਹ ਅੰਦੋਲਨ ਨਹੀਂ ਜਿੱਤਦੇ ਤਦ ਤੱਕ ਅਸੀਂ ਪੋਲਿਟਿਕਸ ਬਾਰੇ, ਸਿਆਸਤ ਬਾਰੇ, ਰਾਜਨੀਤੀ ਬਾਰੇ ਨਹੀਂ ਸੋਚਾਂਗੇ। ਹਾਲਾਂਕਿ ਸਿਰਫ ਚੜੂਨੀ ਸਨ ਜਿਹੜੇ ਸਿਆਸਤ ਵਿੱਚ ਸਰਗਰਮੀਆਂ ਦਿਖਾਉਂਦੇ ਨਜ਼ਰ ਆਏ, ਉਸ ਤੋਂ ਇਲਾਵਾ ਹੋਰ ਕੋਈ ਵੀ ਸਿਆਸੀ ਲੀਡਰ ਜਿਹੜਾ ਉਹ ਨਹੀਂ ਨਜ਼ਰ ਆਇਆ। ਹੁਣ ਇੱਕ ਤਰੀਕੇ ਨਾਲ ਅੰਦੋਲਨ ਦੀ ਕਾਫੀ ਹੱਦ ਤੱਕ ਜਿੱਤ ਹੋ ਚੁੱਕੀ ਹੈ, ਸੰਘਰਸ਼ ਹੋਰ ਮੁੱਦਿਆਂ ਤੇ ਹੈ ਬਾਕੀ, ਪਰ Punjab ਦੀ ਸਿਆਸਤ ਵਿੱਚ, ਹੋਰ ਸੂਬਿਆਂ ਦੀ ਸਿਆਸਤ ਤੇ ਕੀ ਅਸਰ ਨਜ਼ਰ ਆਏਗਾ? ਕਿਸਾਨ ਆਗੂ ਜਿਹੜਾ ਉਹ ਹੁਣ ਸਿਆਸਤ ਵਿੱਚ ਪੈਰ ਰੱਖਣਗੇ ਜਾਂ ਆਪਣੀ ਪਾਰਟੀ ਬਣਾਉਣਗੇ ਜਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਨਜ਼ਰ ਆਉਣਗੇ? ਸੋ ਸਿਆਸੀ, ਜੇ ਅਸੀਂ ਸਿਆਸਤ ਦੀ ਨਜ਼ਰ ਤੋਂ ਦੇਖੀਏ ਤਾਂ ਕੀ ਕੁਝ ਬਦਲਾਅ ਜਿਹੜੇ ਨਜ਼ਰ ਆ ਸਕਦੇ ਨੇ?
ਕਵਿਤਾ ਜੀ, ਕਾਫੀ ਕੁਝ ਅਹਿਮ ਹੋਣ ਵਾਲਾ Punjab ਦੇ ਰਾਜਨੀਤਿਕ ਦ੍ਰਿਸ਼ ਪੱਖੋਂ ਵੀ, Punjab ਦੇ ਆਰਥਿਕ ਪੱਖੋਂ ਵੀ। ਇਸ ਅੰਦੋਲਨ ਨੂੰ ਜਦੋਂ Delhi ਗਿਆ ਤਦ ਉਸ ਨੂੰ ਸਰਕਾਰਾਂ ਦੀ ਸਪੋਰਟ ਨਹੀਂ ਸੀ, ਉਸ ਨੂੰ ਦੇਸ਼ ਦੀ ਸਪੋਰਟ ਸੀ, ਆਵਾਮ ਦੀ ਸਪੋਰਟ ਸੀ, ਆਮ ਘਰਾਂ ਦੇ ਸਹਿਯੋਗ ਨਾਲ, ਖਾਸ ਕਰ ਹਰਿਆਣਾ ਦਾ ਬਹੁਤ ਵੱਡਾ ਯੋਗਦਾਨ, ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ, Punjab ਦੇ ਸਮੁੱਚੇ ਵਰਗ ਦਾ ਬਹੁਤ ਵੱਡਾ ਯੋਗਦਾਨ, ਜਿਨ੍ਹਾਂ ਨੇ ਉਸ ਅੰਦੋਲਨ ਨੂੰ ਉੱਥੇ ਚੁੱਲ੍ਹੇ ਠੰਡੇ ਨਹੀਂ ਹੋਣ ਦਿੱਤੇ। ਧਾਰਮਿਕ ਸੰਗਠਨਾਂ ਦਾ ਬਹੁਤ ਵੱਡਾ ਯੋਗਦਾਨ, ਸਮਾਜਿਕ ਸੰਗਠਨਾਂ ਦਾ ਬਹੁਤ ਵੱਡਾ ਯੋਗਦਾਨ, ਜਿਨ੍ਹਾਂ ਨੇ ਉੱਥੇ ਲੰਗਰ ਨੂੰ, ਜਦੋਂ ਲੰਗਰ ਦਾ ਪ੍ਰਬੰਧ, ਜਦੋਂ ਰਹਿਣ ਦੇ ਥਾਂ ਬਣ ਗਿਆ, ਤੇ ਉਸ ਤੋਂ ਬਾਅਦ ਫਿਰ ਅੰਦੋਲਨ ਕਹਿੰਦੇ ਹੁਣ ਨਹੀਂ ਪਿੱਛੇ ਮੁੜਦੇ। ਔਰ ਇਹ ਰਵਾਇਤ ਸਾਡੇ ਕੋਲ ਬਹੁਤ ਪੁਰਾਣੀ ਆ। ਸਾਡੇ ਕੋਲ ਇਸ ਢੰਗ ਨਾਲ ਅੰਦੋਲਨ ਲੜਨ ਦੀ ਲੰਗਰ ਪ੍ਰਥਾ ਜਿਹੜੀ ਆ ਸਾਡੇ ਕੋਲ, ਉਹ ਸਭ ਤੋਂ ਵੱਡੀ ਤਾਕਤ ਆ ਸਾਡੀ ਅੰਦੋਲਨ ਦੀ, ਕਿ ਸਾਡੇ ਕੋਲ ਖਾਣ ਲਈ ਜਦੋਂ ਚਾਰ ਦਾਣੇ ਹੈਗੇ ਫਿਰ ਅਸੀਂ ਕਿਸੇ ਵੀ ਮਾਹੌਲ ਤੇ ਲੜ ਸਕਦੇ ਹਾਂ। ਸੋ ਉਸ ਤੋਂ ਬਾਅਦ ਇਹ ਅੰਦੋਲਨ ਨੂੰ ਲਗਾਤਾਰ ਰਾਜਨੀਤਿਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਹਾਂ ਜੀ, ਇਹ ਚੋਂ ਰਾਜਨੀਤਿਕ ਪਾਰਟੀ ਨਿਕਲਣੀ ਆ, ਇਹ ਇਹ ਜੀ ਚੋਣਾਂ ਲੜਨਾ ਚਾਹੁੰਦੇ ਨੇ, ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਬਣਨਾ ਚਾਹੁੰਦੇ ਸੀ ਜਾਂ ਨਹੀਂ, ਇਹ ਤਾਂ ਇਹ ਲੀਡਰ ਆਪ ਜਾਣਦੇ ਹੋਣਗੇ ਅੰਦਰ ਕੀ ਆ। ਹਾਂ, ਪਰ ਮਾਹੌਲ ਨੇ ਉਹਨਾਂ ਨੂੰ ਲੀਡਰ ਜ਼ਰੂਰ ਵੱਡੇ ਬਣਾਤਾ। ਮਾਹੌਲ ਨੇ ਉਹਨਾਂ ਨੂੰ ਇਹ ਉਹਨਾਂ ਦੇ ਮੂਹਰੇ ਚੁਣੌਤੀ ਖੜੀ ਕਰਤੀ ਕਿ ਹੁਣ Punjab ਵੀ ਤੁਸੀਂ ਬਚਾ ਸਕਦੇ ਹੋ। ਆਸ ਵੀ ਲੋਕਾਂ ਨੇ ਉਹਨਾਂ ਉਹਨਾਂ ਤੋਂ ਜਾਗੀ ਕਿ ਜੇਕਰ ਤੁਸੀਂ ਇਸ ਬੰਦੇ ਨੂੰ ਝੁਕਾ ਸਕਦੇ ਹੋ, ਇਸ ਹਿਟਲਰ ਨੂੰ ਝੁਕਾ ਸਕਦੇ ਹੋ, ਇਸ ਡਿਕਟੇਟਰ ਸਰਕਾਰ ਨੂੰ ਡੇਗ ਸਕਦੇ ਹੋ, ਤਾਂ ਫਿਰ Punjab ਦੀ ਗੰਧਲੀ ਰਾਜਨੀਤੀ ਨੂੰ ਵੀ ਸਾਫ਼ ਕਰ ਸਕਦੇ ਹੋ। ਸੋ ਇਸ ਲਈ ਹੁਣ ਆਸ ਹੈ। ਔਰ ਉਹ ਜਿਹੜੇ ਤੁਸੀਂ ਗੱਲ ਕਹੀ, ਉਹ ਅਜੇ ਵੀ ਜਥੇਬੰਦੀਆਂ ਉਹੀ ਗੱਲ ਕਹਿ ਰਹੀਆਂ ਨੇ। ਸਾਰੇ ਲੀਡਰਾਂ ਨਾਲ ਸਾਡੀ ਕੈਮਰਿਆਂ ਤੇ ਵੀ ਤੇ ਕੈਮਰਿਆਂ ਤੋਂ ਬਿਨਾਂ ਵੀ ਜਿਹੜੀਆਂ ਗੱਲਾਂ ਹੋਈਆਂ, ਉਹ ਕਹਿੰਦੇ ਕਿ ਅਜੇ ਐਲਾਨ ਹੈ, ਅਜੇ ਸੰਪੂਰਨ ਜਿੱਤ ਹੋਣੀ ਬਾਕੀ ਹੈ।
ਬਿਲਕੁਲ
ਉਹ ਸੰਪੂਰਨ ਜਿੱਤ ਦੇ ਰੂਪ 'ਚ, ਜਿੱਤ ਦੇ ਕਾਫਲੇ ਦੇ ਰੂਪ 'ਚ ਆਉਣਗੇ, ਦਰਬਾਰ ਸਾਹਿਬ ਤੱਕ ਜਾਣਗੇ, ਦਰਬਾਰ ਸਾਹਿਬ ਨਮਨ ਕਰਨਗੇ, ਹੈਂ ਚੜ੍ਹਦੀ ਕਲਾ ਦੀ ਅਰਦਾਸ ਕਰਨਗੇ, ਧੰਨਵਾਦ ਦੀ ਅਰਦਾਸ ਕਰਨਗੇ, ਸ਼ੁਕਰਾਨਾ ਅਰਦਾਸ ਕਰਨਗੇ। ਉਸ ਤੋਂ ਬਾਅਦ ਜਥੇਬੰਦੀਆਂ ਬੈਠਣਗੀਆਂ ਤੇ ਫਿਰ ਫੈਸਲਾ ਹੋਏਗਾ।
ਜੀ।
ਔਰ ਉਹ ਫੈਸਲਾ Punjab ਦੇ ਹਿੱਤ ਲਈ ਹੋਏਗਾ, ਚਾਹੇ ਉਹ ਸੱਤਾ 'ਚ ਉਤਰਨ ਦਾ ਹੋਵੇ, ਚਾਹੇ ਉਹ ਇਕੱਠਿਆਂ ਲੜਨ ਦਾ ਹੋਵੇ, ਚਾਹੇ ਉਹ ਬਾਹਰੋਂ ਪ੍ਰੈਸ਼ਰ ਗਰੁੱਪ ਬਣਾਉਣ ਦਾ ਹੋਵੇ। ਛੇਤੀ ਹੀ ਇਹ ਮੇਰਾ ਖਿਆਲ ਹੈ ਕਿ ਦਸੰਬਰ ਦੇ ਪਹਿਲੇ ਹਫਤੇ ਦੇ ਵਿੱਚ ਇਹ ਤਸਵੀਰ ਬਿਲਕੁਲ ਸਾਫ਼ ਹੋ ਜਾਏਗੀ ਕਿ ਕਿਸ ਤਰ੍ਹਾਂ ਨਾਲ ਬੱਤੀ ਜਥੇਬੰਦੀਆਂ ਜੇ ਇਕੱਠੀਆਂ ਰਹੀਆਂ ਤਾਂ Punjab ਦੀ ਰਾਜਨੀਤੀ 'ਚ ਵੱਡੀ ਉਥਲ-ਪੁਥਲ ਮਚਾ ਸਕਦੀਆਂ। ਇਹੀ ਫਿਕਰ Punjab ਦੀਆਂ ਸਿਆਸੀ ਪਾਰਟੀਆਂ ਨੂੰ ਸੀਗਾ, ਇਸ ਲਈ ਉਹ ਚਾਹੁੰਦੇ ਸੀ ਕਿ ਬਾਈ ਤੋਂ ਬਾਅਦ ਜਿੱਤ ਕੇ ਮੁੜਨ, ਪਹਿਲਾਂ ਨਾ ਮੁੜ ਆਉਣ ਕਿਤੇ।
ਇਹੀ ਫਿਕਰ ਸਿਆਸੀ ਪਾਰਟੀਆਂ ਨੂੰ।
ਤੇ ਪਰ ਮੋਦੀ ਜੀ ਨੂੰ ਯੂਪੀ ਖਿਸਕ ਰਿਹਾ ਸੀ, ਉੱਤਰਾਖੰਡ ਜਾ ਰਿਹਾ ਸੀ, ਗੋਆ ਬਚਣਾ ਨਹੀਂ ਸੀ, Punjab ਆਉਣਾ ਨਹੀਂ ਸੀ, ਇਹ ਡਰ ਨੇ। ਆ ਜਿਮਨੀ ਚੋਣਾਂ ਨੇ ਦਿਖਾਤਾ ਕਿ ਜਿਹੜਾ ਹਿਮਾਚਲ ਅੰਦੋਲਨ 'ਚ ਬਹੁਤ ਨੇੜੇ ਥੋੜਾ ਥੋੜਾ ਗਿਆ, ਕੁਝ ਕੁਝ ਸੰਗਠਨ ਗਏ, ਕੁਝ ਕੁਝ ਵਿਅਕਤੀ ਗਏ ਤੇ ਉੱਥੇ ਧੋ ਕੇ ਰੱਖਤੇ ਇਹ, ਜ਼ਮਾਨਤਾਂ ਜ਼ਬਤ ਹੋ ਗਈਆਂ। ਫਿਰ ਸਮਝ ਆ ਗਿਆ, ਅੱਛਾ ਗਵਾ ਰਹੇ ਹਾਂ ਤਾਂ ਬਹੁਤ ਕੁਝ। ਸੋ ਉਹਦਾ ਅਸਰ ਸੀ। ਇਹ ਕੁਰਸੀ ਬਚਾਉਣ ਲਈ ਅੰਦੋਲਨ ਵਾਪਸ ਲਿਆ। Punjab ਵਾਲੇ ਕੁਰਸੀ ਬਚਾਉਣ ਲਈ ਚਾਹੁੰਦੇ ਸੀ ਅੰਦੋਲਨ ਅਜੇ ਵਾਪਸ ਨਾ ਹੋਵੇ, ਅਜੇ ਅੰਦੋਲਨ ਨਾ ਜਿੱਤੇ। ਪਰ ਹੁਣ ਕਿਸਾਨ ਜਥੇਬੰਦੀਆਂ ਨੇ ਤੈਅ ਕਰਨਾ ਕਿ Punjab ਦੀ ਰਾਜਨੀਤੀ ਨੂੰ, Punjab ਦੀ ਅਹਿਮੀਅਤ ਨੂੰ, Punjab ਦੀ ਸੱਭਿਆਚਾਰਤਾ ਨੂੰ, Punjab ਦੀ ਏਕਤਾ ਨੂੰ ਜੇਕਰ ਬਚਾਉਣਾ ਤਾਂ ਉਹਦੇ ਲਈ ਕਿਹੜਾ ਕਦਮ ਪੁੱਟਣਾ। ਉਹ ਮੈਂ ਕਿਹਾ ਦਸੰਬਰ ਦੇ ਪਹਿਲੇ ਹਫ਼ਤੇ ਤਸਵੀਰ ਸਾਫ਼ ਹੋਏਗੀ। ਪੂਰੀ ਸੰਭਾਵਨਾ ਕਿ ਰਾਜਨੀਤਿਕ ਤੌਰ ਦੇ ਉੱਤੇ ਕੋਈ ਵੱਡੀ ਪਹਿਲ ਕਦਮੀ ਕਰ ਸਕਦੀਆਂ ਜਥੇਬੰਦੀਆਂ।
ਬਿਲਕੁਲ, ਅੰਦੋਲਨ ਦੀਆਂ ਹੋਰ ਜਿਹੜੀਆਂ ਮੰਗਾਂ ਨੇ ਉਸ ਉੱਤੇ ਕੀ ਫੈਸਲੇ ਹੁੰਦੇ ਨੇ, ਸਰਕਾਰ ਦਾ ਕੀ ਪੱਖ ਹੁੰਦਾ ਹੈ, ਲੀਡਰਾਂ ਦਾ ਕੀ ਪੱਖ ਹੁੰਦਾ ਹੈ, ਤੇ ਉਸ ਤੋਂ ਬਾਅਦ ਇਸ ਤੋਂ ਬਾਅਦ ਸਿਆਸਤ ਵਿੱਚ ਕੀ ਉਥਲ-ਪੁਥਲ ਜਿਹੜੀ ਆ ਮੱਚਦੀ ਆ, ਉਹ ਜਿਹੜੀ ਆਉਂਦੇ ਦਿਨਾਂ ਵਿੱਚ ਉਹ ਤਸਵੀਰ ਜਿਹੜੀ ਆ ਉਹ ਸਾਫ਼ ਹੋਏਗੀ। ਦੀਪਕ ਜੀ, ਧੰਨਵਾਦ ਇਸ ਸਾਰੀ ਵਿਚਾਰ ਚਰਚਾ ਲਈ। ਸੋ ਅੱਜ ਦਾ ਕੁਛ ਅਹਿਮ ਮੁੱਦੇ, ਕੱਲ੍ਹ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ vision Punjab T V, ਹਰ ਕਦਮ
ਤੁਹਾਡੇ ਨਾਲ।